ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਅੱਜ ਐਤਵਾਰ ਦੇ ਸਮਾਗਮਾਂ ਦੇ ਵਿੱਚ ਚੁਪਹਿਰੇ ਦਾ ਸਮਾਗਮ ਚੱਲ ਰਿਹਾ। ਅਸੀਂ ਬਾਬਾ ਜੀ ਕਿਰਪਾ ਨਾਲ ਹਰ ਐਤਵਾਰ ਇੱਥੇ ਆਈਦਾ ਵਾ ਬਾਬਾ ਦੇ ਦਰਸ਼ਨ ਕਰਨ ਚੁਪਹਿਰੇ ਤੇ। ਸੰਗਤਾਂ ਵੀ ਬੜੀਆਂ ਹੂਮ ਆ ਕੇ ਪਹੁੰਚ ਰਹੀਆਂ ਨੇ। ਤੁਸੀਂ ਵੇਖੋ, ਬਾਬਾ ਜੀ ਦੇ ਦਰਸ਼ਨ ਤੇ ਇੱਥੇ ਆ ਗਏ, ਹਰ ਮਨ ਦੀ ਮੁਰਾਦ ਇੱਥੇ ਪੂਰੀ ਹੁੰਦੀ ਹੈ ਜੀ ਆ ਕੇ।
ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਜੀ?
ਭਾਜੀ, ਇੱਥੇ ਸੰਗਤ ਤੇ ਬਹੁਤ ਦੂਰ ਦੂਰੋਂ ਆ ਰਹੀ ਹੈ। ਹਿੰਦੁਸਤਾਨ ਦੇ ਹਰ ਕੋਨੇ ਚੋਂ ਹੀ ਨਹੀਂ, ਬਲਕਿ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ ਸਪੈਸ਼ਲ ਚੁਪਹਿਰਾ ਕੱਟਣ ਵਾਸਤੇ।
ਜਦੋਂ ਤੁਸੀਂ ਬਾਬਾ ਜੀ ਨਾਲ ਜੁੜੇ, ਪਹਿਲਾਂ ਜ਼ਿੰਦਗੀ 'ਚ ਕੀ ਸੀ ਤੇ ਅੱਜ ਜ਼ਿੰਦਗੀ 'ਚ ਕੀ ਹੈ ਜੀ?
ਦੇਖੋ ਜੀ, ਜਦੋਂ ਮੈਂ ਅਸੀਂ ਬਾਬਾ ਜੀ ਨਾਲ ਜੁੜੇ ਕਾਫੀ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ। ਉਦੋਂ ਦਾ ਸਮਾਂ ਹੋਰ ਸੀ ਤੇ ਹੁਣ ਬਾਬਾ ਜੀ ਕਿਰਪਾ ਨਾਲ ਹਰ ਤਰ੍ਹਾਂ ਦੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮਹਾਰਾਜ ਜੀ ਇੱਥੇ ਜੋ ਘਰ ਜਿਹੜੀ ਮੁਰਾਦ ਲੈ ਕੇ ਆਈ ਦੀ ਹੈ, ਇੱਥੇ ਆਉਂਦੇ ਹੀ ਪੂਰੀ ਹੋ ਜਾਂਦੀ ਹੈ। ਮੈਂ ਤੇ ਬੜੀ ਵਾਰੀ ਵੇਖਿਆ, ਘਰੋਂ ਸੋਚ ਕੇ ਜੋ ਆਈਦਾ ਨਾ, ਬਾਬਾ ਜੀ ਕਿਰਪਾ ਨਾਲ ਇੱਥੇ ਆਉਂਦੇ ਹੀ ਮੰਗਣ ਤੋਂ ਪਹਿਲਾਂ ਹੀ ਪੂਰਾ ਹੋ ਜਾਂਦਾ।
ਸੇਵਾਦਾਰਾਂ ਦੇ ਪ੍ਰਬੰਧ ਕਿਵੇਂ ਦੇ ਨੇ ਜੀ?
ਕਿਉਂਕਿ ਬਹੁਤ ਵਧੀਆ ਪ੍ਰਬੰਧ ਸੀ, ਸੇਵਾਦਾਰ ਬਹੁਤ ਵਧੀਆ, ਮੈਨੇਜਰ ਸਭਾ ਮੈਨੇਜਰ ਗੁਰਦੁਆਰਾ ਸ਼ਹੀਦਾਂ ਸਾਹਿਬ ਵੱਲੋਂ ਵੀ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਹੈ। ਸੰਗਤਾਂ ਨੂੰ ਇੱਕ ਪਾਸੋਂ ਲੰਘਾਉਣ ਦਾ, ਇੱਕ ਪਾਸੇ ਬਾਹਰ ਆਉਣ ਦਾ ਪ੍ਰਬੰਧ ਹੈ ਔਰ ਪ੍ਰੇਮੀ ਸੇਵਾਦਾਰ ਵੀ ਲੱਗੇ ਹੋਏ ਆ, ਸਾਰੇ ਆਪਣਾ ਪ੍ਰਬੰਧ ਵਧੀਆ ਤਰੀਕੇ ਨਾਲ ਦੇਖ ਰਹੇ ਆ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸੰਗਤ ਅੱਗੇ ਇਹੀ ਬੇਨਤੀ ਆ ਵੀ ਤੁਸੀਂ ਐਡੀ ਦੂਰ ਚੱਲ ਕੇ ਆਉਂਦੇ ਹੋ ਤੇ ਜਿਹੜੇ ਸੇਵਾਦਾਰ ਸੇਵਾ ਕਰਦੇ ਪਏ ਆ, ਪਲੀਜ਼ ਇਹਨਾਂ ਦੇ ਆਖੇ ਲੱਗ ਕੇ ਜਿਸ ਤਰ੍ਹਾਂ ਇਹ ਕਹਿੰਦੇ ਨੇ ਲਾਈਨ 'ਚ ਆਓ ਇੱਕ ਪਾਸਿਓਂ ਤੇ ਇੱਕ ਪਾਸੇ ਲਾਈਨ 'ਚ ਜਾਇਆ ਕਰੋ, ਉਹਨਾਂ ਨਾਲ ਬਹਿਸ ਨਾ ਕਰਿਆ ਕਰੋ, ਆਖੇ ਲੱਗ ਕੇ ਸੇਵਾ ਕਰੋ, ਦਰਸ਼ਨ ਕਰੋ ਗੁਰੂ ਦੇ। ਜੇ ਤੁਸੀਂ ਦਰਸ਼ਨ ਕਰਨ ਆਏ ਹੋ ਇੱਥੇ ਤੇ ਸਮਾਂ ਕੱਢ ਕੇ ਆਓ। ਇਹ ਨਾ ਕੋਈ ਮੇਰੇ ਕੋਲ ਟਾਈਮ ਘੱਟ ਹੈਗਾ, ਇਹ ਹੈਗਾ। ਐਤਵਾਰ ਵਾਲਾ ਦਿਨ ਹੀ ਆ, ਬਾਕੀ ਦਿਨ ਤੇ ਇੱਥੇ ਪੰਜ ਮਿੰਟ 'ਚ ਦਰਸ਼ਨ ਹੋ ਜਾਂਦੇ ਆ। ਅੱਗੋਂ ਪਿੱਛੋਂ ਆਈਏ ਤੇ ਸਿਰਫ ਐਤਵਾਰ ਟਾਈਮ ਲੱਗਦਾ, ਅੱਧਾ ਪੌਣਾ ਘੰਟਾ ਲੱਗਦਾ ਦਰਸ਼ਨ ਕਰਨ ਲੱਗਿਆ। ਟਾਈਮ ਕੱਢ ਕੇ ਆਓ ਤੇ ਗੁਰੂ ਘਰ ਦੇ ਦਰਸ਼ਨ ਕਰੋ ਤਰੀਕੇ ਨਾਲ ਆ ਕੇ, ਤੇ ਸੇਵਾਦਾਰਾਂ ਨੂੰ ਪਿਆਰ ਨਾਲ, ਨਿਮਰਤਾ ਨਾਲ ਤੁਹਾਨੂੰ ਕਹਿੰਦੇ ਹੱਥ ਜੋੜ ਕੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਿਆ ਕਰੋ।
ਚੁਪਹਿਰਾ ਸਾਹਿਬ ਦੀ ਮਹੱਤਤਾ ਕੀ ਹੈ ਜੀ?
ਵੀ ਚੁਪਹਿਰੇ ਸਾਹਿਬ ਦੀ ਮਹੱਤਤਾ ਮੈਂ ਤਾਂ ਵੇਖੋ ਜੀ ਬਚਪਨ ਤੋਂ ਵੇਖ ਰਿਹਾ। ਛੋਟੀ ਉਮਰ ਸੀ ਮੇਰੀ ਉਦੋਂ ਚੁਪਹਿਰਾ ਚੱਲਦਾ ਹੁੰਦਾ ਸੀਗਾ, ਬਹੁਤ ਛੋਟੀ ਸ਼ਹੀਦਾਂ ਸੀ ਉਦੋਂ, ਜਗ੍ਹਾ ਵੀ ਘੱਟ ਸੀ ਉਦੋਂ, ਪਰ ਉਹ ਆਸਤੇ ਆਸਤੇ ਦਾ ਚੁਪਹਿਰੇ ਦਾ ਮਹੱਤਵ ਵੱਧਦਾ ਗਿਆ। ਸੰਗਤਾਂ ਇਕੱਠੀਆਂ ਹੋ ਕੇ ਪਾਠ ਕਰਦੀਆਂ ਸੀਗੀਆਂ, ਉਹੀ ਫਿਰ ਹੌਲੀ ਹੌਲੀ ਚੁਪਹਿਰਾ ਬਣਦਾ ਗਿਆ, ਵਿਰਾਟ ਰੂਪ ਲੈ ਹੁਣ ਸੰਗਤਾਂ ਦੇ ਹੋਮ ਆ ਕੇ ਪਹੁੰਚ ਰਹੀਆਂ। ਉਦੋਂ ਗਿਣਤੀ ਦੀਆਂ ਸੌ, ਦੋ ਸੌ, ਚਾਰ ਸੌ, ਪੰਜ ਸੌ ਬੰਦਾ ਹੁੰਦਾ ਸੀ, ਹੁਣ ਤੇ ਲੱਖਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਪਈ ਹੈ।
ਕਹਿੰਦੇ ਜਿਹੜਾ ਬਾਬਾ ਦੀਪ ਸਿੰਘ ਦੇ ਘਰੇ ਆ ਜਾਂਦਾ, ਦੁਬਾਰਾ ਇੱਥੋਂ ਕੁਛ ਵੀ ਪ੍ਰੋਗਰਾਮ ਹੋਵੇ, ਐਤਵਾਰ ਆਉਂਦਾ ਹੀ ਆਉਂਦਾ ਹੈ ਜੀ।
ਨਹੀਂ, ਬਾਬਾ ਜੀ ਦੀ ਕਿਰਪਾ ਤੇ ਚੌਵੀ ਘੰਟੇ ਚੱਲਦੀ ਹੈ ਜੀ ਹਰ ਦਿਨ। ਵੈਸੇ ਇੱਕ ਮਨ 'ਚ ਸ਼ਰਧਾ ਭਾਵਨਾ ਦੀ ਛੁੱਟੀ ਵਾਲਾ ਦਿਨ ਆ ਐਤਵਾਰ, ਇਸ ਕਰਕੇ ਐਤਵਾਰ ਸੰਗਤਾਂ ਜ਼ਿਆਦਾ ਹੁੰਦੀਆਂ ਨੇ। ਬਾਕੀ ਕਿਰਪਾ ਤੇ ਬਾਬਾ ਜੀ ਚੌਵੀ ਘੰਟੇ ਚੱਲਦੀ ਰਹਿੰਦੀ ਹੈ।
ਕਹਿੰਦੇ ਹਰ ਕਿਸੇ ਦੀਆਂ ਮੁਰਾਦਾਂ ਪੂਰੀਆਂ।
ਹਾਂ, ਮੁਰਾਦਾਂ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਜੀ, ਇਹ ਤਾਂ ਅਸੀਂ ਸਾਕਸ਼ਾਤ ਵੇਖਣ ਡਏ ਆ ਇੱਥੇ, ਹਰ ਕਿਸੇ ਦੀ ਮੁਰਾਦ ਇੱਥੇ ਪੂਰੀ ਹੁੰਦੀ ਪਈ ਹੈ।
ਸੰਗਤ ਕਹਿੰਦੀ ਹੈ ਜਿਵੇਂ ਅਸੀਂ ਸਵਰਗ 'ਚ ਆ ਗਏ ਜੀ।
ਹਾਂਜੀ,
ਸੰਗਤ ਕਹਿੰਦੀ ਜਿਵੇਂ ਅਸੀਂ ਸਵਰਗ 'ਚ ਆ ਗਏ ਜੀ।
ਸਵਰਗ ਚ ਆ ਕੇ ਸੰਗਤ ਕਹਿੰਦੀ ਹੈ।
ਦੇਖੋ ਜੀ, ਸੰਗਤ ਤਾਂ ਬਹੁਤ ਖੁਸ਼ ਹੈ ਇੱਥੇ ਆਣ ਕੇ, ਤਰਲੇ ਮਾਰਦੀ ਆ ਕੇ ਵੀ ਸਾਨੂੰ ਆ ਕੇ ਬੈਠਣ ਨੂੰ ਜਗ੍ਹਾ ਮਿਲ ਜਾਵੇ। ਬੈਠਣ ਨੂੰ ਜਗ੍ਹਾ ਨਹੀਂ ਮਿਲਦੀ, ਇੰਨਾ ਰਸ਼ ਆ ਗਿਆ, ਸੰਗਤ ਜਗ੍ਹਾ ਘਟਦੀ ਜਾ ਰਹੀ ਹੈ। ਉਹ ਸੰਗਤ ਬਾਹਰ ਜਿੱਥੇ ਜਗ੍ਹਾ ਮਿਲਦੀ ਉੱਥੇ ਬਹਿ ਕੇ ਚੁਪਹਿਰਾ ਕੱਟ ਰਹੇ ਨੇ, ਪਾਠ ਕਰ ਰਹੇ ਆ। ਸ਼ਰਧਾ ਭਾਵਨਾ ਬਸ, ਜਿੱਥੇ ਮਰਜ਼ੀ ਬਹਿ ਕੇ ਪਾਠ ਕਰੋ, ਮਰਮੇ ਸੁਣੀ ਜਾਂਦੀ, ਪਰ ਕਿਉਂਕਿ ਵਾਹਿਗੁਰੂ ਹਰ ਜਗ੍ਹਾ ਹਾਜ਼ਰ ਨਾਜ਼ਰ ਹੈ। ਜਿੱਥੇ ਮਰਜ਼ੀ ਬਹਿ ਜਾਓ ਤੁਸੀਂ, ਪਾਠ ਕਰੋ, ਪਾਠ ਸੁਣੋ, ਤੁਹਾਡੀ ਹਰ ਮੁਰਾਦ ਉੱਥੇ ਪੂਰੀ ਹੋਏਗੀ। ਭਾਵਨਾ ਦੇ ਨਾਲ ਆਓ ਬਸ, ਪਿਆਰ ਦੇ ਨਾਲ। ਬਾਕੀ ਸੰਗਤ ਨੂੰ ਮੇਰੀ ਇਹ ਬੇਨਤੀ ਹੱਥ ਜੋੜ ਕੇ, ਗੁਰੂ ਘਰ ਨਾਲ ਜੁੜੋ, ਗੁਰੂ ਵਾਲੇ ਬਣੋ। ਸਭ ਤੋਂ ਪਹਿਲਾਂ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ। ਤੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਮੇਰੀ, ਮੈਂ ਹਰ ਵਾਰ ਇਹੀ ਬੇਨਤੀ ਕਰਦਾ ਵੀ ਨਸ਼ੇ ਛੱਡੋ, ਸਿੰਘ ਸਜੋ ਤੇ ਅੰਮ੍ਰਿਤ ਛਕੋ। ਇਸ 'ਚ ਕੁਛ ਨਹੀਂ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ।
ਜਾਂਦੇ ਹੋ?
ਕੋਟ ਖਾਲਸਾ ਤੋਂ ਆਏ ਹਾਂ, ਕਰਮ ਸਿੰਘ ਨਾਂ ਆ ਜੀ। ਬਾ ਮਹਾਰਾਜ ਦੀ, ਬਾਬੇ ਦੀਪ ਸਿੰਘ ਦੀ ਬੜੀ ਕਿਰਪਾ।
ਅੱਜ ਇੱਥੇ ਚੁਪਹਿਰਾ ਸਾਹਿਬ ਕੱਟਣ ਆਏ ਹੋ?
ਹਾਂਜੀ।
ਅੱਜ ਚੁਪਹਿਰਾ ਸਾਹਿਬ ਕੱਟਣ ਆਏ ਹੋ?
ਨਹੀਂ, ਅੱਜ ਮੱਥਾ ਟੇਕਣ ਆਉਣਾ, ਰੋਜ਼ ਆਉਣਾ ਆ। ਨਹੀਂ, ਪੰਜ ਐਤਵਾਰ ਆਉਣਾ।
ਰੋਜ਼ ਹੀ ਆਉਂਦੇ ਹੋ? ਅੱਛਾ, ਪੰਜ ਐਤਵਾਰ।
ਉੱਦਾਂ ਵੀ ਆਉਂਦਾ ਰਹਿਣਾ ਮੈਂ।
ਅੱਜ ਕਿਵੇਂ ਦਾ ਲੱਗਾ ਜੀ ਆ?
ਹੁਣ ਮੈਂ ਠੀਕ ਨਹੀਂ ਹਾਂ ਤੇ ਮੈਨੂੰ ਅਟੈਕ ਹੋਇਆ ਸੀ ਤੇ ਮੈਂ ਇਸ ਕਰਕੇ ਅੱਜ ਵਾਹਵਾ ਚਿਰਾਂ ਬਾਅਦ ਆਇਆ।
ਅੱਜ ਕਿਵੇਂ ਦਾ ਲੱਗਾ ਜੀ ਆ ਕੇ ਇੱਥੇ?
ਅੱਜ ਬਹੁਤ ਹੀ ਕਿਰਪਾ ਮਹਾਰਾਜ ਦੀ। ਬਾਬਾ ਦੀਪ ਸਿੰਘ ਸਭ ਨੂੰ ਚੜ੍ਹਦੀ ਕਲਾ ਰੱਖੇ।
ਕਹਿੰਦੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਬਾਬਾ ਦੀਪ ਸਿੰਘ।
ਹਾਂਜੀ ਹਾਂਜੀ, ਚੜ੍ਹਦੀ ਕਲਾ ਸਾਰੀਆਂ ਹੁੰਦੀਆਂ।
ਕਹਿੰਦੇ ਕੋਈ ਝੋਲੀ ਖਾਲੀ ਨਹੀਂ ਜਾਂਦੀ।
ਨਾ ਜੀ, ਇਹ ਦਰ ਤੋਂ ਨਹੀਂ ਖਾਲੀ ਜਾਂਦੀ ਕੋਈ।
ਚੁਪਹਿਰਾ ਸਾਹਿਬ ਦੇ ਵਿੱਚ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ?
ਹਾਂਜੀ।
ਚੁਪਹਿਰਾ ਸਾਹਿਬ ਜੋ ਸੰਗਤ ਕੱਟਣ ਆਉਂਦੀ, ਕਿੱਥੋਂ ਕਿੱਥੋਂ ਸੰਗਤ ਆਉਂਦੀ ਤੇ ਕਿੰਨੀ ਕੁ ਸੰਗਤ ਹੋ ਜਾਂਦੀ ਹੈ?
ਇਹ ਬਾਬਾ ਜੀ, ਇਹ ਕੋਈ ਹਿਸਾਬ ਹੀ ਨਹੀਂ, ਸੁਰ ਹਿਸਾਬ ਆ, ਦੂਰੋਂ ਦੂਰੋਂ ਸੰਗਤ ਆ ਰਹੀ ਆ।
ਅੱਜ ਤੁਹਾਡੇ ਮਨ ਵਿੱਚ ਕਿਵੇਂ ਦਾ ਲੱਗ ਰਿਹਾ, ਤੁਸੀਂ ਸੰਗਤ 'ਚ ਬੈਠੇ ਹੋ?
ਮੈਨੂੰ ਬਹੁਤ ਵਧੀਆ ਲੱਗਾ ਜੀ।
ਖੁਸ਼ੀ ਹੈ ਜੀ?
ਹਾਂਜੀ।
ਬਹੁਤ ਖੁਸ਼ੀ ਲੱਗ ਰਹੀ ਹੈ।
ਮੈਨੂੰ ਇੰਨੀ ਖੁਸ਼ੀ ਆ ਵੀ ਜਿਹੜਾ ਰਾਹ ਰੱਬ ਦਾ ਨਾਮ, ਮੈਂ ਠੀਕ ਨਹੀਂ ਹਾਂ, ਮੈਨੂੰ ਬਾਬਾ ਜੀ ਨੇ ਆਪਣੇ ਦਰ ਤੇ ਲਿਆਂਦਾ।
ਬਾਬਾ ਜੀ ਆਪੇ ਲੈ ਕੇ ਆ ਜਾਂਦੇ ਨੇ।
ਆਪੇ ਲਿਆਉਂਦੇ ਆ ਜੀ। ਹਾਂਜੀ।
ਪਹਿਲਾਂ ਜ਼ਿੰਦਗੀ 'ਚ ਕੀ ਸੀ ਤੇ ਜਦੋਂ ਬਾਬਾ ਜੀ ਨਾਲ ਜੁੜੇ ਤੇ ਉਦੋਂ ਕੀ ਜ਼ਿੰਦਗੀ 'ਚ ਬਦਲਾਅ ਹੋਇਆ?
ਨਹੀਂ ਜੀ, ਪਹਿਲਾਂ ਮੈਂ ਚੜ੍ਹਦੀ ਕਲਾ, ਬੜੇ ਚਿਰ ਦਾ ਮੈਂ ਅੰਮ੍ਰਿਤ ਛਕਿਆ, ਬਹੁਤ ਮਹਾਰਾਜ ਦੀ ਕਿਰਪਾ।
ਬਾਬਾ ਜੀ ਦੇ ਦਰ ਤੇ ਆ ਕੇ ਬਹੁਤ ਖੁਸ਼ੀ ਮਿਲਦੀ ਹੈ ਜੀ।
ਹਾਂਜੀ ਹਾਂਜੀ।
ਬਾਬਾ ਜੀ ਕਿੰਨੀ ਕੁ ਚੜ੍ਹਦੀ ਕਲਾ?
ਹਾਂਜੀ।
ਬਾਬਾ ਜੀ ਦੇ ਦਰ ਤੇ ਆ ਕੇ ਕੀ ਕੁਛ ਮਿਲਿਆ ਜੀ ਹੋਰ?
ਸਾਨੂੰ ਇੰਨਾ ਕੁਝ ਮਿਲਿਆ ਜੀ, ਅਸੀਂ ਦੱਸ ਨਹੀਂ ਸਕਦੇ। ਮਹਾਰਾਜ ਨੇ ਇੰਨਾ ਕੁਝ ਦਿੱਤਾ, ਚੜ੍ਹਦੀ ਕਲਾ ਹਰ ਇੱਕ ਚੀਜ਼ ਦਿੱਤੀ ਹੈ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤ ਦੀ ਮਹਾਰਾਜ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਹੀ ਦਾਤਾਂ ਦਿੰਦਾ ਰਹੇ, ਸੰਗਤ ਆਉਂਦੀ ਰਹੇ, ਚੜ੍ਹਦੀ ਕਲਾ।
ਕਹਿੰਦੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤ ਆਉਂਦੀ ਹੈ।
ਹਾਂਜੀ ਹਾਂਜੀ, ਦੇਸਾਂ ਵਿਦੇਸ਼ਾਂ ਚੋਂ ਵੀ ਉੱਥੇ ਵੀ ਭਲਾ ਹੋਵੇ, ਮਹਾਰਾਜ ਚੜ੍ਹਦੀ ਕਲਾ ਰੱਖੇ ਜੀ।